ਲਓ ਜੀ ਦੋਸਤੋ, ਫਿਰ ਕੀ ਹਾਲ ਚਾਲ ਨੇ ਦੋਸਤੋ? ਆਪਾਂ ਕਰ ਰਹੇ ਹਾਂ ਐਮਪੀ ਚ ਕੰਬਾਈਨ ਦੀ ਰਿਪੇਅਰ। ਹਾਂਜੀ, ਫਿਰ ਬਾਈ ਜੀ ਕੀ ਹਾਲ ਚਾਲ ਨੇ? ਹਾਂਜੀ, ਆਪਾਂ ਕਰ ਰਹੇ ਹਾਂ ਰਿਪੇਅਰ ਐਮਪੀ ਚ। ਕਿਉਂ, ਕੀ ਹਾਲ ਹੈ ਫੋਰਮੈਨ ਸਾਹਿਬ?
ਠੀਕ ਹੈ ਜੀ, ਵਧੀਆ ਜੀ।
ਠੀਕ ਆ। ਟਾਇਰ ਜਿਹਾ ਖੁਲ੍ਹਾ ਲਿਆ ਅੱਜ?
ਟਾਇਰ ਤਾਂ ਬਾਈ ਆਹ ਮੁੰਡੇ ਨੇ ਫਸਾ ਤਾ ਯਾਰ ਬਾਈ ਲੈ ਕੇ ਉਰੇ।
ਕਿਵੇਂ?
ਕਹਿੰਦੇ ਮੈਂ ਕਹਿੰਦਾ 21 ਮਾਡਲ ਆ ਗਈ।
ਅੱਛਾ।
ਮਾਡਲ 7 ਆ ਪੈਂਦਾ ਜੀ, ਆਹ ਦੇਖੀ।
7 ਮਾਡਲ ਆ ਬਈ ਯਾਰ।
ਸੀਲਾਂ ਲੀਕ ਕਰੀ ਪਈ ਇਹਨਾਂ ਦੇ।
ਠੀਕ ਆ ਬਈ, ਗੱਲ ਤੇਰੀ ਹੈ।
ਕੰਮ ਹੀ ਬਾਈ 20 ਦਿਨ ਖਾ ਜੂ।
ਆਹ ਮੁੰਡਾ ਜਿਹੜਾ ਬੈਠਾ ਆਹੀ ਹੈ ਨਾ?
ਇਹਨੇ ਫਸਾਇਆ ਬਾਈ।
ਅੱਛਾ, ਇਹਨੇ ਲਿਆਂਦਾ ਆਪਾਂ ਨੂੰ।
ਹੋਰ
ਜੀ, ਕੀ ਹਾਲ ਹੈ ਜੀ?
ਵਧੀਆ ਬਈ, ਵਧੀਆ।
ਇਹ ਜੀ ਆਪਣਾ ਟਾਇਰ ਪੈਂਚਰ ਹੋਇਆ ਪਿਆ ਸੀ ਜੀ।
ਹਾਂ, ਠੀਕ ਹੈ ਬਾਈ ਜੀ, ਗੱਲ ਸਹੀ ਗੱਲ ਹੈ। ਇਹ ਵੀਰੇ ਟਾਇਰ ਸੀ ਆਪਣਾ ਪੈਂਚਰ ਹੋਇਆ ਹੋਇਆ, ਅੱਜ ਖੋਲ੍ਹ ਕੇ ਪੈਂਚਰ ਲਵਾ ਕੇ ਲਿਆਉਣੇ ਆ, ਮਸ਼ੀਨ ਦੀ ਰਿਪੇਅਰ ਕਰ ਰਹੇ ਹਾਂ।
ਇਹਦਾ ਗੱਪ ਮਾਰੀ ਜਾਂਦਾ ਬਈ, ਬਚੀ ਗਿਆ ਤਾਂ।
ਹਾਂਜੀ ਬਾਈ ਜੀ, ਆਪਾਂ ਫਿਰ ਇਹ ਰਿਪੇਅਰ ਕਰਨ ਲੱਗੇ ਪਏ ਸੀ ਅੱਜ। ਐਮਪੀ ਅੱਜ ਹੀ ਆਏ ਸੀ ਆਪਾਂ। ਥੋੜ੍ਹਾ ਟਾਇਰ ਪੈਂਚਰ ਹੋਇਆ ਖੜ੍ਹਾ ਸੀ, ਅੱਜ ਖੋਲ੍ਹ ਕੇ ਬਸ ਲਵਾ ਕੇ ਲਿਆਉਣੇ ਆ। ਉਹ ਬੈਠੇ ਆਪਣੇ ਫੋਰਮੈਨ ਸਾਹਿਬ ਜੀ ਨਾਲ ਯਾਰ ਮਿੱਤਰ। ਕਰਦੇ ਆ ਤਿਆਰੀ ਮਸ਼ੀਨ ਦੀ ਕਣਕ ਵਾਸਤੇ। ਹੁਣੇ ਹੁਣੇ ਤੋਂ ਤਿਆਰੀ ਕਰ ਦਿੰਦੇ ਜੀ ਕਣਕ ਵਾਸਤੇ, ਕਰਕੇ ਰਿਪੇਅਰ ਖੜ੍ਹਾ ਦਾਂਗੇ। ਇੱਕ ਦੋ ਮਸ਼ੀਨਾਂ 'ਚ ਹੋਰ ਰਹਿੰਦੇ ਰਿਪੇਅਰ, ਆਪਾਂ ਉਹ ਵੀ ਕਰਾਂਗੇ ਜੀ। ਇਹ ਮਸ਼ੀਨ ਹੈਗੀ ਆ ਦੋਸਤੋ 22 ਮਾਡਲ। ਇਹਤੇ ਆਪਾਂ ਸੀਜ਼ਨ ਪਹਿਲਾਂ ਵੀ ਲਾ ਚੁੱਕੇ ਇੱਕ, ਦੂਸਰੀ ਵਾਰ ਆਪਾਂ ਫੇਰ ਆ ਗਏ ਮਸ਼ੀਨ ਤੇ। ਬਹੁਤ ਵਧੀਆ ਮਸ਼ੀਨ ਆ ਵੀਰੇ ਕੰਪਨੀ ਦੀ, ਚਲਾਈ ਚਲੂਈ ਬਹੁਤ ਵਧੀਆ ਮਸ਼ੀਨ ਦੀ ਵੀਰੇ। ਆਹ ਸੀਲ ਪਾਉਣੇ, ਇਹ ਵੀ ਖਰਾਬ ਹੋਈ ਪਈ ਆ। ਅੱਜ ਹੀ ਆਏ ਸੀ ਵੀਰੇ ਪੰਜਾਬ ਤੋਂ, ਆਉਣ ਸਾਰ ਫਿਰ ਅੱਜ ਲਾ ਕੇ ਚੱਕਾ ਅੱਜ ਟਾਇਰ, ਸਟਿੱਪਣੀ ਖੋਲ੍ਹ ਲਈ, ਪੈਂਚਰ ਲਵਾ ਕੇ ਲਿਆਉਣਾ।
ਟੀਮ ਦੀ ਸਹਿਮਤੀ ਨਾਲ ਦੇਸੀ ਫਰਮਾਨੇ ਵਾਲਾ ਜੁਆਇੰਟ ਬੈਸਟ ਰੇਡਰ ਬਣਿਆਗਾ। ਤੇ ਬਈ ਜਾਫੀ ਦੀ ਗੱਲ ਕਰੀਏ ਤਾਂ ਬਈ ਜਾਫੀ ਬਣਿਆਗਾ ਸੋਨੀ ਫੱਕਰ।
ਇੱਧਰ ਮੌਸਮ ਦਾ ਵੀਰੇ ਬਹੁਤ ਫਰਕ ਆ ਯਾਰ। ਮੌਸਮ ਦੇਖੋ ਇੱਧਰ, ਆਪਾਂ ਹੁਣੇ ਆਏ ਕੱਲ੍ਹ, ਪੂਰੀ ਗਰਮੀ ਪੈ ਰਹੀ ਇੱਧਰ ਹੁਣ। ਕਣਕਾਂ ਆਪਾਂ ਨੂੰ ਤਾਂ ਹੀ ਗੇਤੀਆਂ ਇੱਧਰ ਆ ਜਾਂਦੀਆਂ। ਬਸ ਮਸ਼ੀਨ ਨੂੰ ਕੱਢਦੇ ਆ ਬਾਹਰ, ਬਸ ਪੈਂਚਰ ਲਵਾ ਕੇ ਉੱਧਰ ਅੱਡੇ ਜਾਂ ਉੱਥੇ ਖੁੱਲ੍ਹੇ ਥਾਂ 'ਚ ਕਰਦੇ ਆ ਜੀ ਰਿਪੇਅਰ ਮਸ਼ੀਨ ਦੀ। ਦਿਖਾਵਾਂ ਤੁਹਾਨੂੰ ਅੱਗੇ ਵੀਡੀਓ ਦੋਸਤੋ। ਉਹ ਅਸੀਂ ਪੈਂਚਰ ਲੈ ਕੇ ਜਾ ਰਹੇ ਹਾਂ ਮਿਸਤਰੀ ਦੇ ਧਰ ਕੇ ਆਟੋ ਤੇ।
ਇਹ ਹੁਣ ਟਾਇਰ ਜਾ ਰਹੇ ਆ ਸਾਰੀ ਵੀਡੀਓ ਵਿੱਚ।
ਹੋਰ।
ਭਾਈ ਜੀ, ਆਪਣਾ ਫੋਰਮੈਨ ਸਾਹਿਬ ਨਾਲ ਆਪਣੇ। ਫੋਰਮੈਨ ਸਾਹਿਬ, ਅੱਜ ਆਪਾਂ ਟਾਇਰ ਪੈਂਚਰ ਲਵਾ ਕੇ ਫਿਰ ਮਸ਼ੀਨ ਖੋਲਾਂਗੇ ਅੱਜ?
ਅੱਜ ਖੋਲਾਂਗੇ, ਜੇ ਨਹੀਂ ਖੁੱਲ ਗਈ।
ਖੋਲਦੇ ਹਾਂ ਅੱਜ।
ਅੱਜ ਖੋਲਣਾ।
ਪਹਿਲਾ ਦਿਨ ਅੱਜ ਖੋਲਣਾ ਹੈ ਆਪਾਂ। ਟਾਇਰ ਅੱਜ ਰਿਪੇਅਰ ਕਰਦੇ ਹਾਂ ਆਪਾਂ।
ਲੱਗ ਜੂ ਹਫ਼ਤਾ 10 ਦਿਨ।
ਹਫ਼ਤਾ 10 ਲੱਗ ਜਾਣਗੇ।
ਬ੍ਰੇਕ ਲਾ ਕੇ ਦੇਖੀ ਜਾਏਗਾ, ਭਾਵੇਂ ਬਣਦੀ ਬਣ ਜਾਵੇ ਜਾਂਦੇ। ਆਹੀ ਹੈ, ਆਹੀ ਹੈ।
ਲਓ ਜੀ ਫਿਰ ਦੋਸਤੋ, ਲਿਆਂਦੀ ਕੰਬਾਈਨ ਆਪਣੀ ਖੁੱਲ੍ਹੇ ਥਾਂ ਵਿੱਚ, ਇੱਥੇ ਜਗ੍ਹਾ ਤੇ ਰਿਪੇਅਰ ਕਰਨ ਲੱਗਦੇ ਆ, ਕਰਤੀ ਸ਼ੁਰੂ। ਹਾਂ ਯਾਰ, ਇਹ ਵੀ ਗਾਂਵ ਵਾਲੇ ਬੱਚੇ ਖੇਡ ਰਹੇ ਨੇ। ਲਓ ਫਿਰ ਦੋਸਤੋ, ਅੱਜ ਹੈਗੀ ਆ ਲੋਹੜੀ। ਲੋਹੜੀ ਆਪਾਂ ਇੱਥੇ ਦੇਖਿਆ ਐਮਪੀ ਐਤਕੀਂ ਰਿਪੇਅਰ ਕਰ ਰਹੇ ਹਾਂ ਮਸ਼ੀਨ ਦੀ। ਜੋ ਦਿਨ ਵਧੀਆ ਨੇ ਹੁਣ। ਕਣਕ ਤੋਂ ਪਹਿਲਾਂ ਪਹਿਲਾਂ ਤਿਆਰੀ ਕਰਦੀ ਹੈ, ਦੋ ਤਿੰਨ ਮਸ਼ੀਨਾਂ ਹੀ ਕਰਨੀਆਂ, ਕਰੀ ਜਾਂਦੇ ਹੈਗੇ। ਪਹਿਲਾ ਮਹੀਨਾ, 13 ਤਰੀਕ ਹੈ ਦੋਸਤੋ ਅੱਜ, 2025।
और डबल है, डबल है। यार, तू भी आदमी।
ਬੱਚੇ ਖੇਡ ਰਹੇ ਨੇ ਇੱਥੇ ਆਪਣੇ ਕੋਲੇ, ਮਨੋਰੰਜਨ ਚੱਲ ਰਿਹਾ ਹੈ ਵਧੀਆ।
दूसरा चलो।
ਫੋਰਮੈਨ ਜੀ, ਚਾਰ ਨਹੀਂ ਖੋਲ ਦੂੰ ਜੀ?
ਹਾਂ ਬਾਈ ਜੀ, ਚਾਰ ਨੇ ਖੋਲ ਰਹੇ ਨੇ।
ਠੀਕ ਹੈ ਜੀ।
ਟਰੈਕਟਰ ਆਪਾਂ ਕੱਲ੍ਹ ਨੂੰ ਕੱਢਦਾ, ਮੈਂ ਕਿਹਾ ਚਾਰ ਨੇ ਖੋਲ ਕੇ ਨਾ।
ਫਿਰ ਉਹਦਾ ਕਟਰ ਜੀ ਕੱਢੋਗੇ ਜੀ?
ਹਾਂ, ਕਟਰ ਹੀ ਕੱਢਾਂਗੇ ਤਾਂ ਆਪਾਂ ਬਾਹਰ।
ਠੀਕ ਹੈ ਵੀ ਉਹ ਫਿਰ ਇਹ ਕਟਰ ਹੈ ਆਇਆ ਨਹੀਂ ਨਾ ਅਜੇ।
ਕਟਰ ਆਪਾਂ ਤਾਂ ਪਾ ਲਿਆ, ਮੈਂ ਤੜਕੇ ਟਰੈਕਟਰ ਮਾਰ ਉਧਰ ਖੜਾ ਆਪਣੇ।
ਠੀਕ ਹੈ ਜੀ।
ਠੀਕ ਹੈ ਜੀ।
ਕੈ ਮਾਡਲ ਮਸ਼ੀਨ ਹੈ ਜੀ ਇਹ?
ਮਸ਼ੀਨ ਤਾਂ ਇਹ ਬਾਈ ਮੰਨ ਲਾ ਵੀਰੇ।
ਠੀਕ ਹੈ। ਇਹ ਕਿਹੜੀ ਆਪਣੀ ਕੇਸ ਹੈ ਜੀ ਨਾਮ ਦਾ?
ਕੇ ਕੇ ਐਸ ਜੀ, ਹਾਂਜੀ, ਕੇ ਐਸ ਜੀ।
ਠੀਕ, ਪਹਿਲਾਂ ਵੀ ਮਸ਼ੀਨ ਇੱਥੇ ਲੱਗ ਗਏ ਹੋ ਜੀ?
ਸੀਜ਼ਨ ਆਪਾਂ ਨੂੰ ਬਹੁਤ ਸਾਲ ਹੋਏ ਇੱਥੇ ਆਉਣੇ, ਆਪਾਂ 2010 ਆਉਣੇ ਜੀ ਆਪਾਂ। ਕੋਈ ਮਸ਼ੀਨ ਨਹੀਂ ਸਾਡੀ, ਹਰੇਕ ਮਸ਼ੀਨ ਤੇ ਸੀਜ਼ਨ ਲਾ ਗਏ ਆਪਾਂ।
ਠੀਕ ਹੈ ਜੀ, ਠੀਕ।
ਨਵੀਂ ਮਸ਼ੀਨਾਂ ਤੇ ਰਹਿੰਦੇ ਆਪਾਂ ਇਹ ਜੀ।
ਠੀਕ ਹੈ ਜੀ।
ਆਓ ਜੀ ਫਿਰ ਦੋਸਤੋ, ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਅੱਜ ਦੀ ਵੀਡੀਓ? ਵੀਡੀਓ ਅੱਗੇ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਧੰਨਵਾਦ ਦੋਸਤੋ।